ਅੱਜ ਵੀ ਭਗਵੰਤ ਮਾਨ ਦੀ ਟੀਮ ਡਰ ਦੇ ਮਾਹੌਲ ਦੇ ਵਿੱਚ ਆ। ਰਾਤੀ ਜੋ ਸਾਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੀ ਬੀਬੀ ਗੁਰਪ੍ਰੀਤ ਡਾਕਟਰ ਜਿਹੜੀ ਸੀਗੀ, ਉਹਨੂੰ ਡਾਕਟਰਾਂ ਦੀ ਟੀਮ ਬੁਲਾ ਕੇ ਭਗਵੰਤ ਮਾਨ ਦੇ ਕੋਲ ਬਿਠਾਉਣੀ ਪਈ, ਕਿਉਂਕਿ ਉਹ ਉੱਠ ਉੱਠ ਕੇ ਬੈੱਡ ਤੋਂ ਬੁੜਕ ਰਿਹਾ ਸੀਗਾ, ਕਿਉਂਕਿ ਉਹਨੂੰ ਦੌਰੇ ਪੈਣ ਦੀ ਮਾਹੌਲ ਬਣਿਆ ਹੋਇਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਇਹਨਾਂ ਨੂੰ ਕੰਪਲੀਟਲੀ ਕੇਜਰੀਵਾਲ ਦੀ ਟੀਮ ਜਿਹੜੀ ਪਹਿਲਾਂ ਮਾਫੀ ਮੰਗ ਕੇ ਬਿਕਰਮ ਜੀ ਦੇ ਪੈਰਾਂ 'ਚ ਪੈ ਕੇ ਮਾਫੀਆਂ ਮੰਗ ਕੇ ਗਈ ਸੀ, ਹੁਣ ਉਹਨਾਂ ਨੂੰ ਫੇਰ ਤਿਆਰ ਹੋਣਾ ਚਾਹੀਦਾ ਕਿ ਬਿਕਰਮ ਜੀ ਨੇ ਤੁਹਾਨੂੰ ਗਲੀ ਗਲੀ 'ਚ ਘੇਰਨਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੋਰ ਹੱਥ ਮਜ਼ਬੂਤ ਹੋ ਗਏ ਨੇ। 8 ਮਹੀਨਿਆਂ ਬਾਅਦ ਸਰਕਾਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਆਉਣੀ ਹੈ। ਇੱਕ ਇੱਕ ਗੱਲ ਦਾ ਹਿਸਾਬ ਪੁੱਛਾਂਗੇ।
ਮੈਂ ਭਗਵੰਤ ਸਿੰਘ ਮਾਨ ਨੂੰ ਪਹਿਲਾਂ ਵੀ ਇਹ ਗੱਲ ਕਿਹਾ ਕਰਦਾ ਹੁੰਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ, ਜਦੋਂ ਟਾਈਮ ਆ ਗਿਆ ਨਾ, ਤੇਰੀਆਂ ਚੀਕਾਂ ਕਢਾ ਲਾਂਗੇ, ਚੀਕਾਂ। ਅੱਜ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਉਹਦੀ ਧੌਣ ਤੇ ਗੋਡਾ ਰੱਖੇਗਾ ਤੇ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕਦੇ ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਕਦੇ ਸਿੱਧੂ ਮੂਸੇਵਾਲਾ ਮਾਰਿਆ ਗਿਆ, ਰਾਣਾ ਬਲਾਚੌਰੀਆ ਮਾਰਿਆ ਗਿਆ। ਹਰ ਰੋਜ਼, ਹਰ ਰੋਜ਼ ਇੱਥੇ ਮਤਲਬ ਕਿਤੇ ਧਮਕੀਆਂ ਆ ਰਹੀਆਂ ਨੇ, ਕਿਸੇ ਨੂੰ ਫਿਰੌਤੀਆਂ ਦੀ ਮੰਗ ਹੋ ਰਹੀ ਹੈ। ਪੰਜਾਬ ਦਾ ਇਹਨਾਂ ਲੋਕਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ।
1, 1:30, 2 ਵਜੇ ਦੇ ਕਰੀਬ ਖਬਰ ਆਈ ਸੀਗੀ, ਜਦੋਂ ਸੋਸ਼ਲ ਮੀਡੀਆ 'ਚ, ਮੀਡੀਆ 'ਚ ਪਤਾ ਲੱਗਿਆ ਕਿ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਰਾਇਤ ਦਿੱਤੀ ਹੈਗੀ, ਉਹਨਾਂ ਨੂੰ ਰਿਹਾ ਕਰਨ ਦੇ ਆਰਡਰ ਕੀਤੇ ਹੈਗੇ ਨੇ। ਜਿਸ ਤਰ੍ਹਾਂ ਪੰਜਾਬ 'ਚ ਵਿਸਾਖੀ ਮਨਾਈ ਜਾਂਦੀ ਹੈ ਢੋਲ ਵਜਾ ਕੇ, ਆ ਹੁਣ ਵੀ ਦੇਖੋ ਢੋਲ ਵੱਜ ਰਹੇ ਨੇ। ਸੋ ਉਹਨਾਂ ਦੀ ਖੁਸ਼ੀ ਵਿੱਚ ਇੰਨੇ ਢੋਲ ਵਜਾਏ ਗਏ ਤੇ ਇੱਥੇ ਇਹ ਵੀ ਦੇਖਿਆ ਗਿਆ ਕਿ ਡਰ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਮਨ ਦੇ ਵਿੱਚ ਅਜੇ ਵੀ ਪੂਰਾ ਝਲਕਦੇ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇ ਵਿੱਚ ਸਪਿਰਿਟ ਨਹੀਂ ਹੈ। ਜਿਹੜੇ ਲੋਕ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਨਹੀਂ ਆ ਸਕਦੇ, ਸ਼੍ਰੋਮਣੀ ਅਕਾਲੀ ਦਲ ਨਹੀਂ ਕਦੇ ਵੀ ਆ ਸਕਦਾ, ਉਹਨਾਂ ਦੇ ਮੂੰਹ ਤੇ ਚਪੇੜ ਲੱਗੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਇਸ ਟਾਈਮ ਨਿਊ ਨਾਭਾ ਜੇਲ੍ਹ ਦੇ ਬਾਹਰ ਖੜੇ ਹਾਂ। ਕੱਲ ਜ਼ਮਾਨਤ ਮਿਲੀ ਸੀਗੀ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਤੇ ਉਹ 7 ਮਹੀਨੇ ਤੋਂ ਡੀਏ ਦੇ ਕੇਸ ਦੇ ਵਿੱਚ ਬੰਦ ਸੀਗੇ। ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਕੱਲ ਦਿੱਤੀ ਹੈ ਔਰ ਕੱਲ ਦੇਰ ਸ਼ਾਮ ਤੱਕ ਇਹੀ ਅਟਕਲਾਂ ਲਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਰਾਤ ਤੱਕ ਉਹਨਾਂ ਨੂੰ ਰਿਲੀਜ਼ ਕੀਤਾ ਜਾਏਗਾ, ਬਟ ਨਹੀਂ, ਅੱਜ ਹੁਣ ਉਹ ਜਿਹੜਾ ਹੈਗਾ ਉਹਨਾਂ ਦੀ ਸਾਰੀ ਕਾਰਵਾਈ ਜਿਹੜੀ ਹੈਗੀ ਹੈ, ਜੋ ਵੀ ਡਾਕੂਮੈਂਟੇਸ਼ਨ ਹੈਗੀ, ਕੰਪਲੀਟ ਕੀਤੀ ਜਾਏਗੀ ਔਰ ਅੱਜ ਥੋੜੀ ਦੇਰ ਦੇ ਬਾਅਦ ਹੀ ਜਿਹੜੇ ਨੇ ਉਹ ਇੱਥੋਂ ਰਿਲੀਜ਼ ਕੀਤੇ ਜਾਣਗੇ ਨਿਊ ਨਾਭਾ ਜੇਲ੍ਹ ਤੋਂ, ਜਿਹਦੇ ਚੋਂ ਪਿਛਲੇ 7 ਮਹੀਨੇ ਤੋਂ ਬੰਦ ਨੇ। ਅਕਾਲੀ ਦਲ ਦੇ ਜਿਹੜੇ ਇੱਥੋਂ ਦੇ ਇੰਚਾਰਜ ਨੇ ਉਹ ਮੱਖਣ ਸਿੰਘ ਲਾਲਕਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਸਾਡੇ ਨਾਲ ਖੜੇ ਨੇ ਬੜੇ, ਕਿਉਂਕਿ ਅਕਾਲੀ ਦਲ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈਗੀ ਹੈ ਤੇ ਪੂਰੇ ਆਪਣੇ ਜਥੇ ਦੇ ਨਾਲ, ਆਪਣੇ ਜਿਹੜੇ ਕਾਰਕੁਨ ਨੇ ਉਹਨਾਂ ਦੇ ਨਾਲ ਆਏ। ਗੱਲਬਾਤ ਕਰਦੇ ਹਾਂ। ਲਾਲਕਾ ਜੀ, ਤੁਸੀਂ ਅੱਜ ਇੱਥੇ ਬਹੁਤ ਸਾਰੇ ਆਪਣੇ ਜਿਹੜੇ ਕਾਰਕੁਨ ਨੇ, ਤੁਹਾਡੇ ਕਾਰਜਕਰਤਾ, ਉਹਨਾਂ ਦੇ ਨਾਲ ਪਹੁੰਚੇ, ਵਰਕਰਸ ਦੇ ਨਾਲ।
ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈਗੀ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਜਿਹੜੀ ਕੱਲ 1:30 2 ਵਜੇ ਦੇ ਕਰੀਬ ਖਬਰ ਆਈ ਸੀਗੀ, ਜਦੋਂ ਸੋਸ਼ਲ ਮੀਡੀਆ 'ਚ ਪਤਾ ਲੱਗਿਆ ਕਿ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਰਾਇਤ ਦਿੱਤੀ ਹੈਗੀ, ਉਹਨਾਂ ਨੂੰ ਰਿਹਾ ਕਰਨ ਦੇ ਆਰਡਰ ਕੀਤੇ ਹੈਗੇ ਨੇ। ਸੋ ਇਹ ਗੱਲ ਜਦੋਂ ਫੈਲੀ ਤਾਂ ਪੰਜਾਬ ਦੇ ਕੋਨੇ-ਕੋਨੇ ਵਿੱਚ ਖੁਸ਼ੀ ਦਾ ਮਾਹੌਲ ਹੋਇਆ। ਸੋ ਮੈਂ ਵੀ ਕੱਲ ਆਪਣੇ ਹਲਕੇ ਤੋਂ ਬਾਹਰ ਗਿਆ ਸੀਗਾ ਭੋਗ 'ਚ ਰਾਏਕੋਟ। ਜਦੋਂ ਮੈਨੂੰ ਉੱਥੇ ਪਤਾ ਲੱਗਿਆ, ਮੇਰੇ ਕੰਨ 'ਚ ਕਿਸੇ ਨੇ ਦੱਸਿਆ, ਤਾਂ ਮੈਂ ਉਸੇ ਟਾਈਮ ਉੱਥੋਂ ਇੱਥੇ ਚਾਲੇ ਪਾਏ ਤੇ ਮੈਂ ਰਸਤੇ 'ਚ ਆਉਂਦੇ ਆਉਂਦੇ ਜਿਹੜੇ ਬੰਦੇ ਮੈਨੂੰ ਫੋਨ ਕਰ ਰਹੇ ਸੀ, ਮੈਂ ਸਭ ਨੂੰ ਕਿਹਾ ਕਿ ਉੱਥੇ ਪਹੁੰਚੋ। ਤੇ ਇੱਥੇ ਕੱਲ ਵੀ ਇੱਦਾਂ ਖੁਸ਼ੀ ਦਾ ਮਾਹੌਲ ਬਣ ਗਿਆ ਸੀਗਾ, ਭੰਗੜੇ, ਲੋਕਾਂ ਦੇ ਆਤਿਸ਼ਬਾਜ਼ੀ ਤੇ ਰਾਤ ਨੂੰ ਦੀਵਾਲੀ ਦਾ ਮਾਹੌਲ ਬਣਿਆ। ਜਿਸ ਤਰ੍ਹਾਂ ਪੰਜਾਬ 'ਚ ਵਿਸਾਖੀ ਮਨਾਈ ਜਾਂਦੀ ਹੈ ਢੋਲ ਵਜਾ ਕੇ, ਆ ਹੁਣ ਵੀ ਦੇਖੋ ਢੋਲ ਵੱਜ ਰਹੇ ਨੇ। ਸੋ ਉਹਨਾਂ ਦੀ ਖੁਸ਼ੀ ਵਿੱਚ ਇੰਨੇ ਢੋਲ ਵਜਾਏ ਗਏ ਤੇ ਇੱਥੇ ਇਹ ਵੀ ਦੇਖਿਆ ਗਿਆ ਕਿ ਡਰ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਮਨ ਦੇ ਵਿੱਚ ਅਜੇ ਵੀ ਪੂਰਾ ਝਲਕਦੇ ਰਿਹਾ। ਜਦੋਂ ਕੱਲ ਵੀ ਅਸੀਂ ਇੱਥੇ ਪਹੁੰਚੇ ਤੇ ਅੱਜ ਅਸੀਂ ਸਵੇਰੇ 8 ਵਜੇ ਦੀ ਚਾਹ ਦਾ ਲੰਗਰ ਇੱਥੇ ਲਾਉਣ ਵਾਸਤੇ ਆਪਣਾ ਟੈਂਟ ਲਗਾਉਣਾ ਚਾਹੁੰਦੇ ਸੀਗੇ। ਸਾਨੂੰ ਕਦੇ ਕਹਿੰਦੇ ਵੀ 50 ਮੀਟਰ ਦੂਰ ਹੋ ਜਾਓ, ਫਿਰ ਅੱਗੋਂ ਕਹਿੰਦੇ ਫਿਰ 50 ਮੀਟਰ ਦੂਰ ਹੋ ਜਾਓ। ਹੁਣ ਸਾਨੂੰ ਅਸੀਂ 400 ਮੀਟਰ ਦੂਰ ਸਾਨੂੰ ਇੱਥੇ ਦਿੱਤਾ ਹੈਗਾ। ਸਾਡੀ ਚਾਹ ਵੀ ਠੰਡੀ ਹੋ ਗਈ, ਹੁਣ 10:30 ਵਜਣ ਦੇ ਕਰੀਬ ਹੋ ਗਏ, 10 ਵਜ ਗਏ। ਸੋ ਇਸ ਕਰਕੇ ਇਹ ਸਮਝਦੇ ਹਾਂ ਕਿ ਅੱਜ ਵੀ ਭਗਵੰਤ ਮਾਨ ਦੀ ਟੀਮ ਡਰ ਦੇ ਮਾਹੌਲ ਦੇ ਵਿੱਚ ਆ। ਰਾਤੀ ਜੋ ਸਾਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੀ ਬੀਬੀ ਗੁਰਪ੍ਰੀਤ ਡਾਕਟਰ ਜਿਹੜੀ ਸੀਗੀ, ਉਹਨੂੰ ਡਾਕਟਰਾਂ ਦੀ ਟੀਮ ਬੁਲਾ ਕੇ ਭਗਵੰਤ ਮਾਨ ਦੇ ਕੋਲ ਬਿਠਾਉਣੀ ਪਈ, ਕਿਉਂਕਿ ਉਹ ਉੱਠ ਉੱਠ ਕੇ ਬੈੱਡ ਤੋਂ ਬੁੜਕ ਰਿਹਾ ਸੀਗਾ, ਕਿਉਂਕਿ ਉਹਨੂੰ ਦੌਰੇ ਪੈਣ ਦੀ ਮਾਹੌਲ ਬਣਿਆ ਹੋਇਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਇਹਨਾਂ ਨੂੰ ਕੰਪਲੀਟਲੀ ਕੇਜਰੀਵਾਲ ਦੀ ਟੀਮ ਜਿਹੜੀ ਪਹਿਲਾਂ ਮਾਫੀ ਮੰਗ ਕੇ ਬਿਕਰਮ ਜੀ ਦੇ ਪੈਰਾਂ 'ਚ ਪੈ ਕੇ ਮਾਫੀਆਂ ਮੰਗ ਕੇ ਗਈ ਸੀ, ਹੁਣ ਉਹਨਾਂ ਨੂੰ ਫੇਰ ਤਿਆਰ ਹੋਣਾ ਚਾਹੀਦਾ ਕਿ ਬਿਕਰਮ ਜੀ ਨੇ ਤੁਹਾਨੂੰ ਗਲੀ ਗਲੀ 'ਚ ਘੇਰਨਾ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੋਰ ਹੱਥ ਮਜ਼ਬੂਤ ਹੋ ਗਏ ਨੇ। ਪੰਜਾਬ ਦੇ ਵਿੱਚ ਸਰਕਾਰ ਬਣਨੀ ਹੈ ਤੇ ਇਹਨਾਂ ਧਾੜਵੀਆਂ ਤੋਂ ਅਸੀਂ ਹਿਸਾਬ ਕਿਤਾਬ ਜ਼ਰੂਰ ਲੈਣਾ ਹੈਗਾ। ਤੇ ਜਿਹੜੇ ਅਫਸਰ ਉਹਨਾਂ ਦੇ ਕਹਿਣ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਅਕਾਲੀ ਦੇ ਵਰਕਰ ਦੇ ਨਾਲ, ਲੀਡਰ ਨਾਲ ਧੱਕੇ ਕਰਦੇ ਨੇ, ਉਹਨਾਂ ਤੋਂ ਵੀ ਅਸੀਂ ਸਵਾਲ ਜਵਾਬ ਪੁੱਛਣੇ ਹੈਗੇ ਆ। ਸਰਕਾਰ ਸਾਡੀ 8 ਮਹੀਨਿਆਂ ਬਾਅਦ ਸਰਕਾਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਆਉਣੀ ਹੈ। ਇੱਕ ਇੱਕ ਗੱਲ ਦਾ ਹਿਸਾਬ ਪੁੱਛਾਂਗੇ। ਜਿਹੜੇ 123 24 ਬੰਦੇ, ਸਾਡੀ ਪੰਜਾਬ ਦੀ ਪੁਲਿਸ ਤਗੜੀ ਪੁਲਿਸ ਹੈ, ਪਰ ਸਾਡੇ ਅੱਜ ਪੰਜਾਬ ਦੇ ਵਿੱਚ ਮਾਹੌਲ ਇਹ ਹੈ ਕਿ ਸਾਡੇ ਕਿਤੇ ਗੋਲੀਆਂ ਮਾਰ ਕੇ ਬੱਚੇ ਮਾਰੇ ਜਾ ਰਹੇ ਨੇ, ਕਿਤੇ ਲੁੱਟਾਂ ਹੋ ਰਹੀਆਂ, ਕਿਤੇ ਖੋਹਾਂ ਹੋ ਰਹੀਆਂ, ਕਿਉਂਕਿ ਪੁਲਿਸ ਜਿਹੜੀ ਹੈਗੀ 123 ਬੰਦਿਆਂ ਦੇ ਨਾਲ ਸੁਰੱਖਿਆ ਦੇ ਰੂਪ ਦੇ ਵਿੱਚ ਲਾਈ ਹੋਈ ਹੈ। ਸੋ ਇਹ ਸਾਰੀਆਂ ਗੱਲਾਂ, ਇਹ ਸੁਰੱਖਿਆ ਉਹਨਾਂ ਤੋਂ ਵਾਪਸ ਲੈ ਕੇ ਤੇ ਪੰਜਾਬ ਦੀ ਰਾਖੀ ਤੇ ਜਾਨ ਮਾਲ ਦੀ ਰਾਖੀ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੀ ਜੋੜੀ ਨੇ ਪੰਜਾਬ ਸਰਕਾਰ ਬਣਾ ਦੇਣੀ ਹੈ। ਸੋ ਇਹਨਾਂ ਨੂੰ ਲੰਘਣ ਨਹੀਂ ਦੇਣਾ, ਪੰਜਾਬ ਦੇ ਬਾਰਡਰ ਸੀਲ ਕਰ ਲਾਂਗੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਬਿਕਰਮ ਮਜੀਠੀਆ ਬਾਹਰ ਆਣਗੇ ਤੇ ਸਿਆਸਤ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜਾ ਹੈ ਉਹ ਸਿਆਸਤ ਘੁੰਮਣੀ ਸ਼ੁਰੂ ਹੋਏਗੀ, ਬਹੁਤ ਸਾਰੇ ਬਦਲਾਅ ਆ ਸਕਦੇ, ਕਿਉਂਕਿ ਪਿਛਲੇ ਦਿਨੀ ਇਹ ਗੱਲ ਬਾਰ-ਬਾਰ ਸਾਹਮਣੇ ਆ ਰਹੀ ਸੀ, ਕੋਈ ਇਹਦਾ ਸਪਸ਼ਟ ਜਵਾਬ ਤਾਂ ਨਹੀਂ ਹਜੇ ਤੱਕ ਦਿੰਦਾ ਸੀਗਾ, ਨਾ ਅਕਾਲੀ ਦਲ ਵੱਲੋਂ ਆਇਆ ਨਾ ਭਾਰਤੀ ਜਨਤਾ ਪਾਰਟੀ ਵੱਲੋਂ ਆਇਆ, ਕਿ ਪਹਿਲੇ ਵੀ ਜਦੋਂ ਸਰਕਾਰ ਬਣੀ ਹੈ ਤੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਨਾਲ ਬਣੀ ਹੈ। ਤੁਹਾਨੂੰ ਲੱਗਦਾ ਹੈ ਜੇ ਕੋਈ ਸੰਭਾਵਨਾਵਾਂ ਬਣ ਸਕਦੀਆਂ? ਵੈਸੇ ਹਜੇ ਦੋਨੋਂ ਸੀਨੀਅਰ ਲੀਡਰਸ਼ਿਪ ਕੋਈ ਗੱਲ ਇਸ ਤੇ ਨਹੀਂ ਕਰ ਰਹੀ।
ਦੇਖੋ, ਸੰਭਾਵਨਾਵਾਂ ਇਹ ਸੀਨੀਅਰ ਲੀਡਰ ਸਾਹਿਬਾਨ ਦੇ ਹੀ ਮੁੱਦਾ ਹੈਗਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਕੱਲਾ ਸਰਕਾਰ ਬਣਾਉਣ ਵਾਸਤੇ ਤਿਆਰ ਹੋ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇ ਵਿੱਚ ਸਪਿਰਟ ਨਹੀਂ ਹੈ। ਜਿਹੜੇ ਲੋਕ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਨਹੀਂ ਆ ਸਕਦੇ, ਸ਼੍ਰੋਮਣੀ ਅਕਾਲੀ ਦਲ ਨਹੀਂ ਕਦੇ ਵੀ ਆ ਸਕਦਾ, ਉਹਨਾਂ ਦੇ ਮੂੰਹ ਤੇ ਚਪੇੜ ਲੱਗੀ ਹੈ। ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੇ 1500 ਦੇ ਕਰੀਬ ਲੋਕਾਂ ਦੇ ਕਾਗਜ਼ ਰੱਦ ਕੀਤੇ ਗਏ, ਪਰ ਫੇਰ ਵੀ ਬਹੁਮਤ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਨੇ ਪ੍ਰਾਪਤ ਕੀਤੀ ਹੈ। ਸੋ ਅੱਗੇ ਜਿਹੜਾ ਮਾਹੌਲ ਇਸ ਤਰ੍ਹਾਂ ਦਾ ਰਹੇਗਾ ਕਿ ਇਹ ਜਿਹੜੀ ਕੇਜਰੀਵਾਲ ਦੀ ਟੀਮ ਤੇ ਜਿਹੜੇ ਅਫਸਰ ਉਹਨਾਂ ਦੇ ਕਹਿਣ ਤੇ ਲੋਕਾਂ ਨਾਲ ਧੱਕਾ ਕਰ ਰਹੇ ਸੀ, ਹੁਣ ਉਹ ਧੱਕਾ ਬਰਦਾਸ਼ਤ ਨਹੀਂ ਹੋਏਗਾ, ਕਿਉਂਕਿ 7-8 ਮਹੀਨੇ ਸਰਕਾਰ 'ਚ ਰਹਿ ਗਏ ਆ, 4-5 ਮਹੀਨਿਆਂ ਤੱਕ ਚੋਣ ਜਾਬਤਾ ਲੱਗ ਜਾਏਗਾ ਤੇ ਇਹਨਾਂ ਦੇ ਹੱਥ ਫ੍ਰੀ ਹੋ ਜਾਣਗੇ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ 123 ਬੰਦੇ, 136, 35, 36 ਬੰਦੇ ਨੇ ਜਿਹੜੇ ਪੰਜਾਬ ਦੀ ਸਰਕਾਰ ਨੂੰ ਚਲਾ ਰਹੇ ਨੇ, ਜਿਹੜਾ ਵੀ ਹੈੱਡ ਹੈ ਇਹਨਾਂ ਦਾ, ਕੋਈ ਵੀ ਜਿਹੜਾ ਮਿਨਿਸਟਰ ਵੀ ਆ, ਮਿਨਿਸਟਰ ਆਪ ਮਿਨਿਸਟਰੀ ਨਹੀਂ ਚਲਾ ਰਿਹਾ, ਉਹਦੇ ਨਾਲ ਦਿੱਲੀ ਦਾ ਬੰਦਾ ਕੋਈ ਨਾ ਕੋਈ ਬੈਠਾ ਹੈ। ਐਮਐਲਏ ਕੋਈ ਇਹਨਾਂ ਦਾ ਆਪ ਐਮਐਲਏ ਨਹੀਂ ਹੈਗਾ, ਉਹਨਾਂ ਦੇ ਨਾਲ ਕੋਈ ਦਿੱਲੀ ਦਾ ਬੰਦਾ ਬੈਠਾ। ਸਰਕਾਰ ਤਾਂ ਦਿੱਲੀ ਵਾਲੇ ਚਲਾ ਰਹੇ ਨੇ। ਸੋ ਉਹ ਦਿੱਲੀ ਵਾਲਿਆਂ ਨੂੰ ਭਜਾਵਾਂਗੇ ਵੀ, ਤੇ ਮੁੜ ਕੇ ਜਿੱਦਣ ਚੋਣ ਜਾਬਤਾ ਲੱਗੇਗੀ, ਜਿੱਦਣ ਰਿਜ਼ਲਟ ਆ ਜਾਏਗਾ, ਇਹਨਾਂ ਨੂੰ ਪੰਜਾਬ ਦੇ ਬਾਰਡਰ ਟੱਪਣ ਨਹੀਂ ਦੇਣੇ। ਆਹੀ ਪੁਲਿਸ ਜਿਹੜੀ ਹੈਗੀ ਆ, ਇਹੀ ਪੁਲਿਸ ਨੂੰ ਅਸੀਂ ਲਾਵਾਂਗੇ ਵੀ ਇਹਨਾਂ ਨੂੰ ਬਾਰਡਰ ਨਹੀਂ ਟੱਪਣ ਦੇਣੇ ਤੇ ਅੰਦਰ ਬੰਦ ਕਰਕੇ ਇਹਨਾਂ ਜੇਲ੍ਹਾਂ ਦੇ ਵਿੱਚ ਲੈ ਕੇ ਆਉਣੇ ਨੇ।
ਤੁਸੀਂ ਆਪਣਾ ਨਾਮ ਦੱਸੋਗੇ ਜਰਾ?
ਲਖਵੀਰ ਸਿੰਘ ਜੀ ਲੋਟ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਜੀ ਲਖਵੀਰ ਸਿੰਘ ਜੀ, ਮੱਖਣ ਸਿੰਘ ਲਾਲਕਾ ਜੀ ਤਾਂ ਕਹਿੰਦੇ ਡਾਇਨੋਸਰ ਆ ਗਏ, ਉਹਨਾਂ ਦੀ ਗੱਲਾਂ ਬਾਤਾਂ ਤਾਂ ਇਹੀ ਕਹਿ ਰਹੀਆਂ, ਕਹਿੰਦੇ ਉਹ ਕਹਿੰਦੇ ਡਾਇਨੋਸਰ ਆਣ ਨਹੀਂ ਦੇਣੇ, ਪਰ ਅਸੀਂ ਕਹਿੰਦੇ ਲਿਆ ਕੇ ਰਹਾਂਗੇ, ਅਸੀਂ ਤਿਆਰ ਹਾਂ ਇਸ ਗੱਲ ਲਈ।
ਡਾਇਨਾਸੌਰ ਆਉਣ ਨਾ ਆਉਣ, ਸ਼੍ਰੋਮਣੀ ਅਕਾਲੀ ਦਲ ਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪੱਕੀ ਹੈ। ਮਾਝੇ ਦੇ ਜਰਨੈਲ, ਸ਼੍ਰੋਮਣੀ ਅਕਾਲੀ ਦਲ ਦੇ ਬੱਬਰ ਸ਼ੇਰ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਆ ਗਏ ਨੇ। ਸਾਰੀ ਸਰਕਾਰ ਹੈ ਜਿਹੜੀ ਪੈਗਮਾਨ ਦੀ ਸਰਕਾਰ ਹੈ ਜਿਹੜੀ, ਉਹ ਸਰਕਾਰ ਨੂੰ ਟੱਟੀਆਂ ਲੱਗੀਆਂ ਹੋਈਆਂ ਨੇ, ਪੂਰਾ ਬਿਕਰਮ ਜੀ ਤੋਂ ਡਰੇ ਹੋਏ ਨੇ। ਤੇ ਮੈਂ ਸਮਝਦਾ ਕਿ ਬਿਕਰਮ ਸਿੰਘ ਮਜੀਠੀਆ ਇੱਕ ਬੱਬਰ ਸ਼ੇਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੂਗਾ ਤੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜੀ। ਡਾਇਨੋਸਰ ਵੀ ਆ ਗਏ ਜੀ, ਬੱਬਰ ਸ਼ੇਰ ਵੀ ਆ ਗਏ ਕਹਿੰਦੇ।
ਦੇਖੋ, ਅੱਜ ਸਾਰਾ ਪੰਜਾਬ ਇੱਕ ਗੱਲ ਦੇਖ ਰਿਹਾ, ਜੋ ਚੂਸੇ ਜ਼ਹਿਰ ਪੰਜਾਬ ਦਾ, ਸਰਦਾਰ ਬਿਕਰਮ ਸਿੰਘ ਮਜੀਠੀਏ ਵਰਗਾ ਸੱਦੋ ਜੋਗੀ, ਇੱਥੋਂ ਦੇ ਤਾਂ ਹੁਕਮਰਾਨ ਵੈਦ ਵੀ ਖੁਦ ਹੋ ਗਏ ਰੋਗੀ। ਜੋ ਚਿੱਟਾ ਬਾਣਾ ਪਹਿਨ ਕੇ ਦਿਨ ਦਿਹਾੜੇ ਕੁਫਰ ਬੋਲਣ ਚਿੱਟਾ, ਆਓ ਅੱਜ ਚੌਂਕ ਚਰਾਹੇ ਖੋਲੀਏ ਉਹਨਾਂ ਦਾ ਚਿੱਠਾ। ਤੈਨੂੰ ਢੰਗ ਲੜਨ ਦਾ ਦੱਸਿਆ ਗੁਰੂਆਂ ਨੇ ਤਿੱਖਾ, ਓਏ ਹੁਣ ਲੜਨ ਦਾ ਵੇਲਾ ਆ ਗਿਆ, ਚੱਲ ਜਾਗ ਓਏ ਸਿੱਖਾ। ਸਰਦਾਰ ਬਿਕਰਮ ਸਿੰਘ ਮਜੀਠੀਆ ਮਾਝੇ ਦਾ ਉਹ ਜਰਨੈਲ ਹੈ, ਜਦੋਂ ਬਾਹਰ ਨਿਕਲੇਗਾ ਨਾ, ਨਿਕਲੇਗਾ ਇੱਥੋਂ, ਤਾਂ ਇੱਥੋਂ ਦਾ ਕਾਫਲਾ ਨਹੀਂ ਮੁੱਕਣਾ। ਮੈਂ ਭਗਵੰਤ ਸਿੰਘ ਮਾਨ ਨੂੰ ਪਹਿਲਾਂ ਵੀ ਇਹ ਗੱਲ ਕਿਹਾ ਕਰਦਾ ਹੁੰਦਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜਦੋਂ ਟਾਈਮ ਆ ਗਿਆ ਨਾ, ਤੇਰੀਆਂ ਚੀਕਾਂ ਕਢਾ ਲਾਂਗੇ, ਚੀਕਾਂ। ਅੱਜ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਉਹਦੀ ਧੌਣ ਤੇ ਗੋਡਾ ਰੱਖੇਗਾ ਤੇ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਆਵਾਜ਼ੇ ਪੰਜਾਬ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ। ਕਿਉਂ ਬਣਾਵਾਂਗੇ? ਅੱਜ ਪੰਜਾਬ 'ਚ ਗੈਂਗਸਟਰਵਾਦ ਭਾਰੂ ਹੋ ਗਿਆ। ਕਦੇ ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਕਦੇ ਸਿੱਧੂ ਮੂਸੇਵਾਲਾ ਮਾਰਿਆ ਗਿਆ, ਰਾਣਾ ਬਲਾਚੌਰੀਆ ਮਾਰਿਆ ਗਿਆ। ਹਰ ਰੋਜ਼, ਹਰ ਰੋਜ਼ ਇੱਥੇ ਮਤਲਬ ਕਿਤੇ ਧਮਕੀਆਂ ਆ ਰਹੀਆਂ ਨੇ, ਕਿਸੇ ਨੂੰ ਫਿਰੌਤੀਆਂ ਦੀ ਮੰਗ ਹੋ ਰਹੀ ਹੈ। ਪੰਜਾਬ ਦਾ ਇਹਨਾਂ ਲੋਕਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਇੱਥੇ ਪੱਤਰਕਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਕੀ ਗੱਲ? ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ। ਕੀ ਗੱਲ? ਇਹੀ ਸਰਕਾਰ ਦੇਖਣੀ ਸੀ? ਇਹੀ ਕਹਿੰਦੇ ਸੀ ਵੀ ਭਗਵੰਤ ਮਾਨ ਆਊਗਾ ਤੇ ਮਤਲਬ ਸਰਕਾਰ ਭਵਿੱਖ ਬਣਾਊਗਾ ਪੰਜਾਬ ਦਾ। ਬੇੜਾ ਗਰਕ ਕਰਤਾ, ਕੋਈ ਵਿਕਾਸ ਦਾ ਕੰਮ ਨਹੀਂ ਕੀਤਾ। ਮਾਝੇ ਦਾ ਜਰਨੈਲ ਬਾਹਰ ਆਊਗਾ ਤੇ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਅਕਾਲੀ ਦਲ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਢੋਲ ਨਗਾੜੇ ਵਜਾ ਰਹੇ ਨੇ ਔਰ ਪੂਰੇ ਤਰੀਕੇ ਦੇ ਨਾਲ ਇੱਥੇ ਢੋਲ ਦੀਆਂ ਥਾਪਾਂ ਤੇ ਜਿਹੜੇ ਹੈ ਕਾਫੀ ਜ਼ਿਆਦਾ ਜੈਕਾਰੇ ਵੀ ਛੱਡੇ ਜਾ ਰਹੇ ਨੇ। ਖੜੇ ਨੇ ਇੱਥੇ ਲੋਕ ਔਰ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦਾ ਜਿਹੜਾ ਲੀਡਰ ਹੈ ਉਹ ਬਾਹਰ ਆਏਗਾ, ਕਿਉਂਕਿ ਇਹ ਜਿਹੜਾ ਸੀਗਾ ਕੱਲ ਜ਼ਮਾਨਤ ਬਿਕਰਮ ਮਜੀਠੀਆ ਨੂੰ ਦੇ ਦਿੱਤੀ ਗਈ ਸੀਗੀ ਔਰ ਤੁਸੀਂ ਦੇਖ ਸਕਦੇ ਹੋ ਉਹਦੇ ਨਾਲ ਨਾਲ ਪ੍ਰਬੰਧ ਜ਼ਰੂਰ ਕੀਤਾ ਗਿਆ। ਕਹਿੰਦੇ ਜੀ ਇਹ ਚਾਹ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ, ਇੱਥੇ ਟੈਂਟ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਤੱਕ ਗੱਲ ਕੀਤੀ ਜਾਏ ਤਾਂ ਜਿਹੜੇ ਪੁਲਿਸ ਸੀਗੀ ਜਾਂ ਜਿਹੜੇ ਪ੍ਰਸ਼ਾਸਨ ਸੀ, ਉਹਨਾਂ ਨੇ ਕਿਹਾ ਕਿ ਪਿੱਛੇ ਕਰ ਦਿਓ ਔਰ ਕਹਿੰਦੇ ਹੁਣ ਅਸੀਂ 400 ਮੀਟਰ ਜਿਹੜਾ ਪਿੱਛੇ ਖੜੇ ਆ ਔਰ 400 ਮੀਟਰ ਪਿੱਛੇ ਖੜੇ ਹੋ ਕੇ ਸਾਨੂੰ ਇੱਥੇ ਚਾਹ ਵੀ ਕਹਿੰਦੇ ਸਾਡੀ ਠੰਡੀ ਹੋ ਗਈ ਹੈ।
ਉਧਰੋਂ ਕਰਾ ਦਿੰਨੇ ਆ।
ਤੁਸੀਂ ਦੇਖ ਸਕਦੇ ਹੋ ਦੂਸਰੇ ਪਾਸੇ ਜਿਹੜਾ ਉਹ ਇੰਤਜ਼ਾਮ ਕੀਤੇ ਗਏ ਨੇ, ਬੈਰੀਕੇਡ ਦੇ ਤਰੀਕੇ ਦੇ ਨਾਲ ਵਾਹਨ ਜਿਹੜੇ ਨੇ ਉੱਥੇ, ਵਹੀਕਲ ਜਿਹੜੇ ਨੇ ਉਹ ਲਾਏ ਗਏ ਨੇ, ਪੁਲਿਸ ਦੀ ਇੱਥੇ ਤੈਨਾਤੀ ਹੈਗੀ ਹੈ ਔਰ ਦੂਸਰੀ ਤਰਫ ਵੀ ਇੱਧਰ ਬਹੁਤ ਹੌਲੀ ਹੌਲੀ ਕਰਕੇ ਜਿਹੜੀ ਤਾਦਾਦ ਹੈਗੀ ਹੈ ਔਰ ਤੈਨਾਤੀ ਹੈਗੀ, ਪੂਰੀ ਗਸ਼ਤ ਜਿਹੜੀ ਇੱਥੇ ਕੀਤੀ ਗਈ ਹੈ। ਸੁਰੱਖਿਆ ਦੇ ਕਰਮੀ ਜਿਹੜੇ ਨੇ ਇੱਥੇ ਖੜੇ ਨੇ, ਪੁਲਿਸ ਦੀ ਤੈਨਾਤੀ ਪੂਰੇ ਤਰੀਕੇ ਦੇ ਨਾਲ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੇ ਦੇ ਪੂਰੇ ਵਹੀਕਲਸ ਔਰ ਫਿਰ ਹੌਲੀ ਹੌਲੀ ਕਰਕੇ ਇੱਥੇ ਜਿਹੜੇ ਵੱਧ ਰਹੇ ਨੇ। ਆਲਰੇਡੀ ਜਿਹੜੇ ਅਕਾਲੀ ਦਲ ਦੇ ਇੱਥੇ ਵਰਕਰਸ ਨੇ, ਹੌਲੀ ਹੌਲੀ ਇਕੱਠ ਜਿਹੜਾ ਹੋ ਰਿਹਾ, ਢੋਲ ਲਗਾਤਾਰ ਵੱਜ ਰਿਹਾ ਔਰ ਢੋਲ ਨਗਾੜਿਆਂ ਦੇ ਨਾਲ ਉਹ ਆਪਣੇ ਲੀਡਰ ਦਾ ਇੰਤਜ਼ਾਰ ਕਰ ਰਹੇ ਨੇ। ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਦੂਸਰੇ ਪਾਸੇ ਵੀ ਇੱਥੇ ਕਿਵੇਂ ਲਾਈਨਾਂ ਬਣਾ ਕੇ ਹੁਣ ਹੌਲੀ ਹੌਲੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਵਰਕਰ ਨੇ, ਹਲਕਾ ਇੰਚਾਰਜ ਨੇ ਜਾਂ ਫਿਰ ਜ਼ਿਲ੍ਹਾ ਇੰਚਾਰਜ ਨੇ, ਲੋਕਲ ਇੰਚਾਰਜ ਨੇ, ਦੂਰੋਂ ਦਰਾਡੇ, ਉਹ ਹੌਲੀ ਹੌਲੀ ਇੱਥੇ ਜਮ੍ਹਾਂ ਹੋਣੇ ਸ਼ੁਰੂ ਹੋ ਗਏ ਨੇ ਔਰ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ। ਜਿਹੜੇ ਕਾਰਕੁਨ ਨੇ ਉਹਨਾਂ ਦਾ ਕਹਿਣਾ ਹੈ ਕਿ ਹਰ ਹਾਲ ਦੇ ਵਿੱਚ ਜਿਹੜਾ ਇਹ ਸਾਰਾ ਦਾ ਸਾਰਾ ਕਾਫਲਾ ਜਿਹੜਾ ਉਹ ਟੁੱਟਣ ਨਹੀਂ ਦੇਵਾਂਗੇ। ਗੱਲਬਾਤ ਕਰੋਗੇ ਜੀ? ਪਹਿਲੇ ਆਪਣਾ ਇੰਟਰੋਡਕਸ਼ਨ ਦਿਓ।
ਮੈਂ ਰਮਨਦੀਪ ਸਿੰਘ ਸੰਧੂ, ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜ਼ਿਲ੍ਹਾ ਗੁਰਦਾਸਪੁਰ ਤੋਂ ਆਏ ਹਾਂ।
ਜੀ, ਜ਼ਿਲ੍ਹਾ ਗੁਰਦਾਸਪੁਰ ਤੋਂ ਆਏ ਨੇ ਜੀ ਆਪਣੇ ਲੀਡਰ ਦੇ ਵਾਸਤੇ। ਕਹਿੰਦੇ ਅੱਜ ਕਿਉਂਕਿ ਬਾਹਰ ਆਣਾ ਹੈ ਬਿਕਰਮ ਮਜੀਠੀਆ ਨੇ, ਗੁਰਦਾਸਪੁਰ ਤੋਂ ਤੁਰ ਕੇ ਆਏ ਨੇ। ਹਾਂਜੀ, ਤੇ ਫਿਰ ਇੰਨੀ ਦੂਰੋਂ ਤੁਸੀਂ ਆਏ ਹੋ, ਮਿਲਣਗੇ ਤੁਹਾਨੂੰ ਮਜੀਠੀਆ ਸਾਹਿਬ?
ਸਰਦਾਰ ਬਿਕਰਮ ਸਿੰਘ ਮਜੀਠੀਆ ਵਾਸਤੇ ਕੋਈ ਦੂਰ ਨਹੀਂ ਆ। ਮਜੀਠੀਆ ਸਾਹਿਬ ਇੱਕ ਜਰਨੈਲ ਲੀਡਰ ਨੇ ਸਾਡੀ ਪਾਰਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਔਰ ਮੈਂ ਸਮਝਣਾ ਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਬਾਵਜੂਦ ਵੀ ਗੁਰੂ ਸਾਹਿਬ ਨੇ ਇਨਸਾਫ ਦਿੱਤਾ ਆ, ਮਾਨਯੋਗ ਸੁਪਰੀਮ ਕੋਰਟ ਨੇ ਇਨਸਾਫ ਦਿੱਤਾ ਆ, ਔਰ ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਖੇਤਰੀ ਪਾਰਟੀ ਨੂੰ ਉੱਚਾ ਚੁੱਕਣ ਵਾਸਤੇ ਦਿਨ ਰਾਤ ਇੱਕ ਕਰਨਗੇ। ਔਰ ਜਿੰਨਾ ਵੀ ਯੂਥ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਚਟਾਨ ਵਾਂਗ ਖੜਾ ਹੈ।
ਜੀ, ਤੁਹਾਨੂੰ ਲੱਗਦਾ ਕਿ ਪੋਲਿਟਿਕਸ ਦੇ ਵਿੱਚ ਕੁਝ ਚੇਂਜਸ ਆਣਗੇ ਜਦੋਂ ਬਾਹਰ ਆਣਗੇ? ਕੋਈ ਐਸਾ ਜਿਹੜਾ ਹੈ ਫਿਰ ਤੋਂ ਪੋਲਿਟਿਕਸ ਭਖੇਗੀ ਜਿਹੜਾ, ਕਿਉਂਕਿ ਇਲੈਕਸ਼ਨ ਜਿਹੜਾ ਉਹ ਕੋਲ ਆ ਰਿਹਾ ਹੈ ਔਰ ਇਸ ਟਾਈਮ ਦੇਖਿਆ ਜਾ ਰਿਹਾ ਹੈ ਕਿ ਪਹਿਲੇ ਜਿੱਦਾਂ ਦੇਖਿਆ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਗੱਠਜੋੜ ਦੇ ਨਾਲ ਹੀ ਸਰਕਾਰ ਬਣਾਈ ਗਈ ਸੀਗੀ, ਪਰ ਹਜੇ ਜਿਹੜੇ ਤੁਹਾਡੇ ਭਾਰਤੀ ਜਨਤਾ ਪਾਰਟੀ ਦੇ ਜਾਂ ਫਿਰ ਅਕਾਲੀ ਦਲ ਦੇ ਜਿਹੜੇ ਤੁਹਾਡੇ ਸੁਪਰੀਮ ਲੀਡਰਸ ਨੇ, ਉਹ ਤਾਂ ਇਹਦੇ ਬਾਰੇ ਕੋਈ ਲੰਮੀ ਚੌੜੀ ਗੱਲ ਹਜੇ ਨਹੀਂ ਕਰ ਰਹੇ ਵੀ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ। ਪਰ ਹਾਲਾਤ ਜਿਹੜੇ ਨੇ ਉਹ ਬਹੁਤ ਕੁਝ ਨੇ, ਕਿਉਂਕਿ ਇਲੈਕਸ਼ਨ ਕੋਲ ਆ ਰਹੇ ਨੇ ਤੇ ਕੁਝ ਵੀ ਪੋਸੀਬਲ ਹੋ ਸਕਦਾ। ਤੁਹਾਨੂੰ ਕੀ ਲੱਗਦਾ ਕਿਵੇਂ ਦੇ?
ਮੈਂ ਸਮਝਦਾ ਕਿ ਅੱਜ ਲੋੜ ਆ ਪੰਜਾਬ ਦੀ ਖੇਤਰੀ ਪਾਰਟੀ ਨੂੰ ਅੱਗੇ ਲਿਆਉਣ ਵਾਸਤੇ। ਮੈਂ ਪੰਜਾਬੀਆਂ ਨੂੰ ਵੀ ਅਪੀਲ ਕਰਾਂਗਾ, ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ ਕਿ ਬਾਹਰ ਆਉਣਗੇ ਮਾਹੌਲ ਬਣੇਗਾ। ਮੈਂ ਸਮਝਣਾ ਕਿ ਇੱਕ ਏਡਾ ਵੱਡਾ ਜਰਨੈਲ ਲੀਡਰ ਅੱਜ ਬਾਹਰ ਆ ਰਿਹਾ ਜਿਹਨੇ ਪੰਜਾਬ ਦੀ ਕਿਸਾਨੀ ਦੀ ਗੱਲ ਕੀਤੀ ਆ, ਪੰਜਾਬ ਦੇ ਮਜ਼ਦੂਰ ਦੀ ਗੱਲ ਕੀਤੀ ਆ, ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਆ, ਔਰ ਉਹ ਗੱਲ ਕੀਤੀ ਆ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਹਾਰੀ ਸਾਰੀ ਬੰਦਾ ਨਹੀਂ ਲਿਆ ਸਕਦਾ ਅੱਗੇ। ਸੋ ਮੈਂ ਸਮਝਣਾ ਕਿ ਅੱਜ ਬਹੁਤ ਵੱਡੀ ਗੱਲ ਆ, ਖੁਸ਼ੀ ਦਾ ਮਾਹੌਲ ਆ। ਮੈਂ ਸਮਝਣਾ ਕਿ ਅੱਜ ਜਿੱਦਾਂ ਇੱਕ ਵਿਸਾਖੀ ਦਾ, ਦੀਵਾਲੀ ਦਾ ਮਾਹੌਲ ਬਣਦਾ, ਉਦਾਂ ਦਾ ਬਣਿਆ। ਬਾਕੀ ਇਹਨਾਂ ਨਾਲ ਗੱਲ ਕਰੋ।
7 ਮਹੀਨੇ ਹੋ ਗਏ ਜੀ ਅੰਦਰ ਬੈਠੇ ਹੋਏ।
ਤੁਸੀਂ ਦੇਖ ਰਹੇ ਜੋ ਵੀ ਸਰਕਾਰ ਦਾ ਇੱਕ ਝੂਠਾ ਰਵੱਈਆ ਸੀ, ਉਹ ਅੱਜ ਲੋਕਾਂ ਗਾੜੀ ਆ ਗਿਆ ਵਾ। ਠੀਕ ਹੈ, ਸੱਚ ਦੀ ਜਿੱਤ ਹੋਈ ਹੈ। ਬਾਕੀ ਤੁਸੀਂ ਲੋਕਾਂ ਦੀ ਲਹਿਰ ਦੇਖ ਰਹੇ ਜੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।